ਰਹਿਣ ਨੂੰ ਤੇ ਜੀ ਕਰਨ ਡਿਆ ਵਾ, ਪਰ ਤੁਹਾਨੂੰ ਵੀ ਪਤਾ ਆ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ। ਜੇ ਮੰਨ ਲਓ ਇੱਥੇ ਰਹਿ ਪਏ, ਫੇਰ ਕੋਈ ਗੱਲਬਾਤ ਹੋਊਗੀ।
ਆ ਰੁਪਿੰਦਰ ਨੂੰ ਤੇ ਭੈਣ ਜੀ ਨੂੰ ਦੇ ਦੇ।
ਕੋਈ ਨਹੀਂ, ਰਹਿਣ ਦੇ।
ਉਹ ਨਹੀਂ, ਥੋੜੇ ਹੀ ਆ। ਠੀਕ ਹੈ ਦੀਦੀ।
ਠੀਕ ਹੈ ਭਾਬੀ।
ਆਪਾਂ ਇਦਾਂ ਕਰ ਲਈਏ ਤੇ ਉਹ ਪੰਜ ਕਿੱਲੇ ਉਹਦੇ ਨਾਂ ਕਰ ਦਿੰਨੇ ਆ।
ਚਲੋ ਕੋਈ ਗੱਲ ਨਹੀਂ, ਤਾਂ ਕੀ ਦੇ ਦੋ, ਕਰ ਦੋ ਉਹਦੇ ਨਾਂ ਪੰਜ ਕਿੱਲੇ, ਪਰ ਆਪਾਂ ਵੀ ਅੱਗੇ ਵੀ ਉਹਦਾ ਡੇਢ ਦੋ ਕਿੱਲੇ ਵਾਹੁਣੀ ਡਏ ਉਹਦੇ।
ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ, ਸਾਡੀ ਸਲਾਹ ਇਹੋ ਹੀ ਆ।
ਅੱਛਾ।
ਅਸੀਂ ਕੋਸ਼ਿਸ਼ ਇਹੋ ਹੀ ਕਰਨੀ ਆ ਵੀ ਜੇ ਕੰਮ ਉੱਥੇ ਮਿਲਦਾ ਵਾ ਨਾ, ਤੇ ਅਸੀਂ ਉੱਥੇ ਹੀ ਕਰ ਲਾਂਗੇ, ਕੋਈ ਗੱਲ ਨਹੀਂ।
ਆਹੋ। ਚੱਲ ਕੋਈ ਗੱਲ ਨਹੀਂ, ਮੈਂ ਰੁਪਿੰਦਰ ਨੂੰ ਵੀ ਉੱਦਾਂ ਖੜਨਾ ਸੀ।
ਠੀਕ ਆ।
ਤੇ ਚੱਲ ਕੋਈ ਗੱਲ ਨਹੀਂ, ਜੋਤ ਨੂੰ ਵੀ ਲੈ ਜਾਂਗੇ ਨਾਲ।
ਆਹੋ, ਚਲੋ ਇਹ ਆ ਵੀ ਜੇ ਤੇ ਉੱਥੇ ਲਾਗੇ ਹੋਊਗਾ ਕੰਮ ਮੇਰਾ, ਤੇ ਫੇਰ ਤੇ ਠੀਕ ਹੀ ਠੀਕ ਵਾ।
ਆਹੋ, ਉਹ ਲਾਗੇ ਮਿਲ ਜਾਣਾ ਉੱਥੇ।
ਠੀਕ ਆ ਜੀ।
ਤੂੰ ਨਾ ਟੈਨਸ਼ਨ ਲੈ।
ਚਲੋ ਵਧੀਆ ਫੇਰ ਤੇ।
ਆਹੋ।
ਬਹੁਤੀ ਗੱਲ ਇਹੋ ਹੀ ਹੁੰਦੀ ਆ ਵੀ ਚੱਲ ਪੈਸੇ ਚਾਰ ਇਕੱਠੇ ਬਣ ਜਾਣ, ਹੋਰ ਕੀ ਚਾਹੀਦਾ ਵਾ।
ਉੱਥੇ ਜਦੋਂ ਪੈਸੇ ਬਣ ਜਾਵੇ ਨਾ, ਫਿਰ ਤੂੰ ਆਪੇ ਕਹਿਣਾ ਵਾ ਵੀ ਭਾਜੀ ਆਹ ਚੰਗੇ ਥਾਂ ਲਿਆਂਦਾ ਜੀ।
ਹੂੰ।
ਹੁਣ ਇੱਥੇ ਤੇ ਕੋਈ ਬਣਦਾ ਹੀ ਨਹੀਂ ਆ।
ਪਰ ਇਹ ਆ ਵੀ ਉਦਾਂ ਮੈਂ ਵੀ ਤੁਹਾਨੂੰ ਬਥੇਰੀ ਖੇਚਲ ਦੇਣ ਡਿਆ ਵਾਂ, ਤੇ ਕੋਈ ਗੱਲ ਨਹੀਂ ਕਿਤੇ ਫੇਰ।
ਉਹ ਕੋਈ ਗੱਲ ਨਹੀਂ, ਖੇਚਲ ਕਾਹਦੀ ਆ? ਬੱਸੇ ਮੈਂ ਜਾਣਾ ਵਾ, ਬੱਸੇ ਤੂੰ ਮੇਰੇ ਨਾਲ ਜਾਇਆ ਕਰਨਾ। ਜਦੋਂ ਕਿਤੇ ਲੋੜ ਪਈ ਅਸੀਂ ਗੱਡੀ ਲੈ ਜਾਇਆ ਕਰਨੀ।
ਠੀਕ ਹੈ ਵੀਰ ਜੀ।
ਆਹੋ, ਤੇ ਤੂੰ ਟੈਨਸ਼ਨ ਨਾ ਲੈ।
ਜੋਬਨ, ਜੋ ਤੈਨੂੰ ਕੰਮ ਦਾ ਭੇਦ ਆ ਜਾਊਗਾ ਨਾ, ਕੋਈ ਗੱਲ ਨਹੀਂ, ਜੋ ਚਾਰ ਪੈਸੇ ਇਕੱਠੇ ਹੋ ਗਏ ਨਾ ਤਾਂ ਇੱਥੇ ਆ ਕੰਮ ਖੋਲ ਲਈ ਕੋਈ।
ਵਾਕਿਆ ਇਹ ਵੀ ਗੱਲ ਤੁਹਾਡੀ ਸਹੀ ਆ।
ਓਏ ਆਹੋ।
ਉਹ ਕਿੰਨਾ ਕੁ ਚਿਰ ਕਿਸੇ ਦਾ ਕੰਮ ਕਰੀ ਜਾਣਾ, ਆਪਣਾ ਕੰਮ ਵਧੀਆ ਵਾ।
ਗੱਲ ਤੇ ਵੀਰ ਜੀ ਸਹੀ ਆ, ਇੱਥੇ ਵੀ ਕੰਮ ਕਰੀਦਾ ਵਾ ਨਾ, ਤੇ ਕਰੀਦਾ ਕੰਮ ਆਪਣੇ ਪੂਰੀ ਰੀਝ ਨਾਲ ਹੀ ਆ, ਪਰ ਫਿਰ ਵੀ ਮਾਲਕ ਖੁਸ਼ ਨਹੀਂ ਗੇ ਹੁੰਦੇ।
ਇਹ ਵੀ ਪੈਸੇ ਨਹੀਂ ਨਾ ਇੰਨੇ ਮਿਲਦੇ ਜਿੰਨਾ ਕੰਮ ਕਰੀਦਾ ਆਪਾਂ।
ਇਹ ਤਾਂ ਗੱਲ ਹੈਗੀ ਆ। ਨਹੀਂ ਕੋਈ ਨਹੀਂ, ਕਰਾਂਗੇ ਤੇ ਇਦਾਂ ਹੀ ਫਿਰ।
ਓਏ ਆਹੋ, ਤੂੰ ਸਲਾਹ ਕਰਕੇ ਮੈਨੂੰ ਦੱਸ ਦੀ।
ਪੈਸੇ ਚਾਰ ਇਕੱਠੇ ਹੋਣਗੇ ਤੇ ਫਿਰ ਇੱਥੇ ਆਪਣਾ ਖੋਲ ਲਾਂਗੇ ਫਿਰ ਕੀ।
ਕੋਈ ਗੱਲ ਨਹੀਂ, ਬਾਕੀ ਤੇਰਾ ਸਾਥ ਦੇਵਾਂਗੇ ਆਪਾਂ, ਟੈਨਸ਼ਨ ਨਹੀਂ ਲੈਣੀ ਤੂੰ।
ਹੂੰ, ਠੀਕ ਹੈ ਵੀਰ ਜੀ।
ਦੀਦੀ, ਜੇ ਤੁਸੀਂ ਦੋ ਤਿੰਨ ਦਿਨ ਰਹਿ ਪੈਂਦੇ ਤਾਂ ਚੱਲ ਵਧੀਆ ਸੀ। ਹੁਣ ਤਾਂ ਚੱਲ ਤੁਹਾਡਾ ਟੈਸਟ ਵੀ ਹੋ ਗਿਆ ਵਾ।
ਹਾਂਜੀ ਦੀਦੀ, ਦਿਲ ਤੇ ਕਰਦਾ ਵਾ ਬੜਾ ਰਹਿਣ ਨੂੰ, ਪਰ ਤੁਹਾਨੂੰ ਦੱਸਿਆ ਵਾ ਮੈਂ ਅੱਗੇ ਵੀ ਵੀ ਕੰਮ ਤੇ ਹੁਣੇ ਵੀ ਜਾਂਦੇ ਆ ਤੇ ਡੈਡ ਜੀ ਨੂੰ ਵੀ ਕੰਮ ਕਰਨਾ ਪੈਂਦਾ ਵਾ, ਤੇ ਫਿਰ ਮੰਮੀ ਇਕੱਲੇ ਰਹਿ ਜਾਂਦੇ ਆ ਘਰ, ਤੇ ਅਸੀਂ ਦੋਵੇਂ ਜਣੀਆਂ ਰਲ ਮਿਲ ਕੇ ਕਰਕੇ ਤੇ ਆਪਣਾ ਜੀ ਲਾ ਲੈਂਦੇ ਆ।
ਚੱਲ ਚੱਲ ਕੋਈ ਨਹੀਂ, ਇੱਕ ਵਾਰੀ ਭਾਜੀ ਨੂੰ ਪੁੱਛ ਲਓ, ਸ਼ਾਇਦ ਮੰਨ ਹੀ ਜਾਣ।
ਕੋਈ ਨੀ ਦੀਦੀ, ਵੈਸੇ ਤੇ ਮੈਂ ਪੁੱਛ ਲੂੰਗੀ, ਪਰ ਇਹ ਆ ਵੀ ਕੋਈ ਨਹੀਂ, ਹੁਣ ਆਪਾਂ ਚੱਲ ਜਾਣਾ ਵਾ, ਫਿਰ ਕਦੇ ਰਹਿਣ ਆਵਾਂਗੇ, ਫਿਰ ਦੋ ਤਿੰਨ ਦਿਨ ਰਵਾਂਗੇ।
ਚੱਲ ਸਾਡਾ ਵੀ ਦਿਲ ਲੱਗਾ ਸੀ।
ਹਾਂਜੀ।
ਚੱਲ ਰੁਪਿੰਦਰ, ਤੁਸੀਂ ਦੋਵੇਂ ਜਣੇ ਗੱਲਾਂ ਬਾਤਾਂ ਮਾਰੋ ਤੇ ਮੈਂ ਉਹਨਾਂ ਚਿਰ ਰੋਟੀ ਦੀ ਤਿਆਰੀ ਕਰ ਲੈਣੀ ਆ।
ਦੀਦੀ, ਮੈਂ ਆਉਂਦੀ ਆ ਨਾਲ, ਕੋਈ ਗੱਲ ਨਹੀਂ, ਕਰ ਲੈਂਦੇ ਆ।
ਚੱਲ ਕੋਈ ਨਹੀਂ, ਮੈਂ ਆਵਾਜ਼ ਮਾਰਦੀ ਤੁਹਾਨੂੰ, ਠੀਕ ਆ, ਜੇ ਲੋੜ ਹੋਊਗੀ ਤੇ।
ਚਲੋ ਠੀਕ ਜੀ, ਆਵਾਜ਼ ਦੇ ਦਿਓ ਮੈਨੂੰ।
ਠੀਕ ਹੈ।
ਭਾਬੀ, ਮੈਂ ਤਾਂ ਕਹਿੰਦੀ ਹਜੇ ਰਹਿੰਦੇ ਤੁਸੀਂ।
ਦੀਦੀ, ਰਹਿਣ ਨੂੰ ਤੇ ਜੀ ਕਰਨ ਡਿਆ ਵਾ, ਪਰ ਤੁਹਾਨੂੰ ਵੀ ਪਤਾ ਆ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ।
ਹਾਂ।
ਜੇ ਮੰਨ ਲਓ ਇੱਥੇ ਰਹਿ ਪਏ, ਫੇਰ ਕੋਈ ਗੱਲਬਾਤ ਹੋਊਗੀ, ਤੇ ਮੈਂ ਨਹੀਂ ਚਾਹੁੰਦੀ ਵੀ ਇੱਥੇ ਗੱਲਾਂ ਬਾਤਾਂ ਹੋਣ, ਕਿਉਂਕਿ ਜਦੋਂ ਇਹ ਘਰ ਖਰਾਬ ਹੋ ਜਾਂਦੇ ਆ ਨਾ, ਫਿਰ ਪੇਕੇ ਵੀ ਨਹੀਂ ਪੁੱਛਦੇ ਹੈਗੇ। ਇਸ ਕਰਕੇ ਮੈਂ ਤੁਹਾਨੂੰ ਵੀ ਇਹੀ ਸਲਾਹ ਦਊਂਗੀ ਵੀ ਤੁਸੀਂ ਇੱਥੇ ਆਪਣੇ ਘਰ ਵਧੀਆ ਰਹਿਣ ਦਿਓ ਤੇ ਰਹੀ ਜਾਓ, ਬਸ ਆਪਣੇ ਘਰ ਵਾਲੇ ਨਾਲ ਬਣਾ ਕੇ ਰੱਖੋ ਤਾਂ ਕਿ ਸਾਨੂੰ ਕੋਈ ਮੁਸ਼ਕਲ ਨਾ ਹੋਵੇ।
ਭਾਬੀ, ਗੱਲ ਤਾਂ ਤੇਰੀ ਬਿਲਕੁਲ ਠੀਕ ਵਾ, ਪਰ ਮੈਨੂੰ ਵੀ ਨਾ ਮਾਫ ਕਰ ਦੀ।
ਮੈਂ ਵੀ ਨਾ ਜਾਣੇ ਅਣਜਾਣੇ ਵਿੱਚ ਨਾ ਤੁਹਾਡੇ ਪੇਕੇ ਛਡਾ ਦਿੱਤੇ, ਕਿੰਨਾ ਕੁਛ ਕੀਤਾ ਉਦੋਂ, ਪਰ ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਗਲਤੀ ਕੀਤੀ ਸੀ। ਤੇ ਕੋਈ ਗੱਲ ਨਹੀਂ, ਬਾਕੀ ਹੁਣ ਆਪਾਂ ਗਾੜੀ ਨਾ ਜਿੱਦਾਂ ਹੁਣ ਆਪਸ ਵਿੱਚ ਮਿਲੇ ਆ ਨਾ, ਇਦਾਂ ਹੀ ਤੁਹਾਡੇ ਹੁਣ ਪਿੰਡ ਵੀ ਜਾਵਾਂਗੇ, ਉੱਥੇ ਜਾ ਕੇ ਵੀ ਉਹਨਾਂ ਨਾਲ ਗੱਲਬਾਤ ਕਰਕੇ ਨਾ ਉਹਨਾਂ ਕੋਲ ਮਾਫੀ ਮੰਗ ਕੇ ਆਵਾਂਗੇ।
ਉਹ ਨਹੀਂ ਨਹੀਂ ਰੁਪਿੰਦਰ ਦੀਦੀ, ਐਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ।
ਨਹੀਂ ਭਾਬੀ, ਫਿਰ ਵੀ ਉਹ ਸਿਆਣੇ ਬਿਆਣੇ ਸੀ, ਉਦੋਂ ਅਸੀਂ ਬਹੁਤ ਚੰਗੀ ਨਹੀਂ ਕੀਤੀ ਹੈਗੀ, ਬਹੁਤ ਮਾੜੀ ਗੱਲ ਸੀ।
ਉਹ ਕੋਈ ਨਹੀਂ, ਜਿਹੜੀਆਂ ਗਲਤੀਆਂ ਹੁੰਦੀਆਂ ਵਾ ਨਾ, ਬੰਦਾ ਬਸ ਇਹਨਾਂ ਨੂੰ ਮੰਨ ਲਵੇ, ਫਿਰ ਸਾਰਾ ਕੁਝ ਸਹੀ ਹੋ ਜਾਂਦਾ ਵਾ। ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਤੁਸੀਂ ਆਪਣੇ ਘਰ ਸਹੀ ਜੇ, ਤੁਸੀਂ ਆਪਣੀ ਗਲਤੀ ਨੂੰ ਮੰਨਣ ਦੇ ਜੇ। ਘੱਟੋ ਘੱਟ ਤੁਹਾਨੂੰ ਮਹਿਸੂਸ ਤੇ ਹੁੰਦਾ ਵਾ ਵੀ ਮੈਂ ਗਲਤ ਕੀਤਾ ਵਾ। ਬਾਕੀ ਮਾਫੀ ਮੰਗਣ ਨਾਲ ਕੋਈ ਵੱਡਾ ਛੋਟਾ ਨਹੀਂ ਹੋ ਜਾਂਦਾ। ਜੇ ਮੰਮੀ ਹੁਣਾਂ ਨਾਲ ਮੈਂ ਅੱਜ ਵੀ ਗੱਲ ਕਰਾਂ ਨਾ, ਉਹਨਾਂ ਮੰਨ ਜਾਣਾ ਵਾ, ਪਰ ਮੈਂ ਆਪ ਹੀ ਨਹੀਂ ਕਰਨ ਦੀ। ਮੈਨੂੰ ਇਹ ਆ ਵੀ ਮੈਂ ਟੈਸਟ ਦੇ ਲਾਂ ਤੇ ਫੇਰ ਹੀ ਕਰੂੰਗੀ।
ਨਹੀਂ ਨਹੀਂ ਭਾਬੀ, ਭਾਬੀ ਜੀ ਕੋਈ ਗੱਲ ਨਹੀਂ, ਸਾਡਾ ਸਬੱਬ ਬਣੂਗਾ ਨਾ, ਅਸੀਂ ਉਹਨਾਂ ਦੇ ਕੋਲ ਜਾਵਾਂਗੇ, ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਆਵਾਂਗੇ, ਉਹਨਾਂ ਨੂੰ ਇੱਥੇ ਵੀ ਸੱਦਾਂਗੇ, ਠੀਕ ਆ ਨਾ? ਪਰ ਇਹ ਆ ਕਿ ਮੰਮੀ ਹਲੇ ਨਹੀਂ ਗੇ ਸਮਝਣ ਦੇ। ਮੈਂ ਤਾਂ ਭਾਬੀ ਵੇਖੋ ਸਮਝ ਗਈ ਆ, ਭੈਣ ਭਰਾ ਦਾ ਰਿਸ਼ਤਾ ਜਿਹੜਾ ਵਾ ਨਾ ਉਹ ਬਣਿਆ ਹੀ ਰਹੇ ਤੇ ਚੰਗੀ ਗੱਲ ਵਾ, ਕਿਉਂਕਿ ਜਿੱਥੇ ਭੈਣ ਭਰਾ ਨੇ ਖੜ ਜਾਣਾ ਵਾ ਨਾ, ਉੱਥੇ ਹੋਰ ਨਹੀਂ ਕਿਸੇ ਨੇ ਵੀ ਖੜਨਾ। ਹੁਣ ਵੇਖੋ ਤੁਸੀਂ ਆਏ ਆ ਦੋਵੇਂ ਜਾਣੇ, ਸੱਚੀ ਮੈਨੂੰ ਇੰਨੀ ਖੁਸ਼ੀ ਹੋਣਦੀ ਆ ਨਾ ਕਿ ਤੁਸੀਂ ਇੱਥੇ ਆਏ ਆ ਸਾਡੇ ਕੋਲ। ਪਰ ਇਹ ਆ ਕਿ ਪਹਿਲਾਂ ਬੜੀਆਂ ਗੱਲਾਂ ਬਾਤਾਂ ਹੋ ਗਈਆਂ ਵਾ, ਉਹ ਸਾਰੀਆਂ ਗੱਲਾਂ ਪਿੱਛੇ ਨਾ ਭੁਲਾ ਦਿਓ, ਤਾਂ ਅੱਗੇ ਤੋਂ ਆਪਾਂ ਨਾ ਸਾਰੇ ਇਦਾਂ ਹੀ ਇਕੱਠੇ ਰਿਹਾ ਕਰਾਂਗੇ। ਵੀਰ ਜੀ ਵੀ ਇਦਾਂ ਹੀ ਤੇ ਤੁਸੀਂ ਵੀ ਮੇਰੇ ਨਾਲ ਇਦਾਂ ਹੀ ਭਾਬੀਆਂ ਵਾਂਗੂ ਭੈਣਾਂ ਵਾਂਗੂ ਰਿਹਾ ਕਰੋ, ਠੀਕ ਆ ਨਾ?
ਦੀਦੀ, ਤੁਸੀਂ ਹਾਂ ਗੱਲਾਂ ਕਰਕੇ ਨਾ ਮੈਨੂੰ ਸ਼ਰਮਿੰਦਾ ਨਾ ਕਰੋ। ਮੈਨੂੰ ਪਤਾ ਵਾ ਜਦੋਂ ਅਸੀਂ ਆਪਣੇ ਘਰ ਵਾਲੇ ਹੋ ਜੀਦਾ ਵਾ ਨਾ, ਫਿਰ ਸੌ ਗੱਲਾਂ ਵੇਖਣੀਆਂ ਪੈਂਦੀਆਂ ਵਾ। ਸਾਨੂੰ ਦੋਵਾਂ ਜਣਿਆਂ ਨੂੰ ਇੰਨੀ ਬੜੀ ਖੁਸ਼ੀ ਆ ਵੀ ਤੁਸੀਂ ਆਪਣਾ ਘਰ ਸਾਂਭਿਆ ਵਾ, ਤੁਹਾਡੇ ਇੱਥੇ ਤੇ ਨਹੀਂ ਨਾ ਕੋਈ ਗੱਲਬਾਤ ਹੁੰਦੀ। ਬਾਕੀ ਰਹੀ ਮੰਮੀ ਦੀ ਗੱਲ, ਮੰਮੀ ਹੁਣਾਂ ਵੀ ਆਪੇ ਠੀਕ ਹੋ ਜਾਣਾ ਵਾ। ਜਦੋਂ ਇਕੱਲੇ ਹੋ ਗਏ, ਕੋਈ ਆਸਰਾ ਨਾ ਹੋਇਆ, ਆਪੇ ਜੀਆਂ ਦੀ ਲੋੜ ਪੈਣੀ ਆ। ਹੁਣ ਤੁਹਾਨੂੰ ਵੀ ਤੇ ਕੋਈ ਗੱਲ ਮਹਿਸੂਸ ਹੋਈ ਆ ਵੀ ਪਰਿਵਾਰ ਹੋਣਾ ਬੜਾ ਜ਼ਰੂਰੀ ਆ। ਬਾਕੀ ਇੱਥੋਂ ਦੀਦੀ ਦੇ ਸੁਭਾਅ ਤੋਂ ਤੇ ਲੱਗਦਾ ਵਾ ਵੀ ਹੈ ਹੀ ਬੜੇ ਚੰਗੇ ਆ, ਕਿਸੇ ਨੂੰ ਤੇ ਕੋਈ ਗੱਲ ਹੀ ਨਹੀਂ ਕਰਦੇ ਹੈਗੇ। ਤੇ ਹੋਰ ਕੀ ਚਾਹੀਦਾ ਹੁੰਦਾ ਵਾ ਘਰ ਪਰਿਵਾਰ ਦੇ ਵਿੱਚ? ਇੰਨੀਆਂ ਕੁ ਗੱਲਾਂ ਹੋਣ ਨਾ ਤੇ ਵਧੀਆ ਰਹਿ ਜਾਂਦਾ ਵਾ।
ਨਹੀਂ ਨਹੀਂ ਭਾਬੀ, ਬਿਲਕੁਲ ਠੀਕ ਕਿਹਾ ਵਾ ਤੁਸੀਂ। ਦੀਦੀ ਤੇ ਸੱਚੀ ਇੰਨੇ ਚੰਗੇ ਆ ਨਾ, ਪਰ ਮੇਰੇ ਕੋਲ ਵੀ ਨਾ ਪਹਿਲਾਂ ਕੋ ਸਮਝਣ ਵਿੱਚ ਗਲਤੀ ਹੋ ਗਈ ਸੀ। ਮੈਂ ਵੀ ਥੋੜ੍ਹਾ ਜਿਹਾ ਨਾ ਮੰਮੀ ਦੀਆਂ ਗੱਲਾਂ ਵਿੱਚ ਆ ਗਈ ਸੀ। ਜੇ ਕੋਈ ਮਾੜੀ ਮੋਟੀ ਹੋ ਜਾਣੀ ਨਾ ਤੇ ਮੈਂ ਮੰਮੀ ਨੂੰ ਦੱਸਣਾ, ਤੇ ਮੰਮੀ ਨੇ ਗਾੜੀਆਂ ਉਲਟੀ ਸਲਾਹ ਹੀ ਦੇਣੀ, ਚੰਗੀ ਕਦੀ ਦਿੱਤੀ ਨਹੀਂ। ਨਹੀਂ ਤੇ ਭਾਬੀ ਜਿੱਦਾਂ ਜਠਾਣੀਆਂ ਕਰਦੀਆਂ ਨੇ ਨਾ, ਉਹਨਾਂ ਨਾਲੋਂ ਇਹ ਕਿਤੇ ਚੰਗੇ ਨੇ। ਸੱਚੀ ਇਹਨਾਂ ਕਦੀ ਜਠਾਣੀ ਮਹਿਸੂਸ ਹੋਣ ਨਹੀਂ ਦਿੱਤਾ, ਭੈਣਾਂ ਵਾਂਗੂ ਪਿਆਰ ਕਰਦੇ ਆ। ਜੇ ਕਿਤੇ ਕੰਮ ਕੋਈ ਕਰਨਾ ਵਾ ਤਾਂ ਵੀ ਰਲ ਮਿਲ ਕੇ ਆਪਾਂ ਇਕੱਠੀਆਂ ਨੇ ਕਰਨਾ ਵਾ, ਕੋਈ ਗੱਲ ਨਹੀਂ ਕਰਨ ਵਾਲੀ। ਇੱਥੇ ਮੈਂ ਨਾ ਬਹੁਤ ਖੁਸ਼ ਵਾਂ ਤੇ ਬੜਾ ਵਧੀਆ ਆਪਣੇ ਘਰ ਰਹਿਣ ਡਈ ਆ।
ਤੁਸੀਂ ਨਾ ਫਿਕਰ ਨਾ ਕਰਿਆ ਕਰੋ, ਸਾਰਾ ਕੁਝ ਸਹੀ ਹੋ ਜਾਣਾ ਵਾ। ਬਾਕੀ ਰਹੀ ਗੱਲ ਮੰਮੀ ਨੂੰ ਗੱਲ ਦੱਸਣ ਦੀ, ਤੁਸੀਂ ਨਾ ਕੋਈ ਵੀ ਗੱਲ ਕਰਿਆ ਕਰੋ। ਜਦੋਂ ਆਪਣੇ ਘਰ ਵਾਲੇ ਹੋ ਜੀਦਾ ਵਾ ਨਾ, ਫਿਰ ਨਹੀਂ ਇੱਥੋਂ ਦੀਆਂ ਗੱਲਾਂ ਪੇਕੇ ਦੱਸੀ ਦੀਆਂ। ਇੱਥੇ ਤੇ ਸੌ ਵਾਧੇ ਘਾਟੇ ਹੁੰਦੇ ਆ ਤੇ ਮਾਂ ਪਿਓ ਨੂੰ ਵਾਧੂ ਦੀ ਟੈਨਸ਼ਨ ਹੋ ਜਾਂਦੀ ਆ।
ਹਾਂਜੀ।
ਮੰਨ ਲਓ ਤੁਹਾਡੇ ਦੋਵਾਂ ਜੀਆਂ ਵਿੱਚ ਉੱਨੀ ਇੱਕੀ ਹੋ ਜੇ, ਤੁਸੀਂ ਉਹੀ ਗੱਲ ਪਿੰਡ ਦੱਸੋਗੇ, ਉਹ ਕਿੰਨੀ ਵੱਧ ਜਾਣੀ ਆ। ਤੇ ਜੇ ਆਪੇ ਦੋਵੇਂ ਜੀ ਸੁਲਝ ਜਾਓਗੇ ਨਾ, ਤੇ ਉਹ ਚੰਗੀ ਰਹਿਣੀ ਆ।
ਵੇਖੋ ਦੀਦੀ, ਮੇਰਾ ਹਾਲ ਹੀ ਤੁਸੀਂ ਵੇਖ ਲਓ, ਜਦੋਂ ਦੇ ਅਸੀਂ ਘਰੋਂ ਬਾਹਰ ਨਿਕਲੇ ਆ ਨਾ, ਮੈਂ ਅੱਜ ਤੱਕ ਆਪਣੇ ਮਾਪਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਘਰੋਂ ਬਾਹਰ ਰਹਿੰਦੇ ਆ, ਸਾਡੇ ਨਾਲ ਆਹ ਗੱਲਾਂ ਬਾਤਾਂ ਹੋ ਗਈਆਂ ਵਾ। ਜੇ ਮੈਂ ਉਹਨਾਂ ਨੂੰ ਦੱਸਾਂ ਤੇ ਵਾਧੂ ਦੀ ਫਿਕਰ ਹੋਣੀ ਆ, ਤੇ ਮੰਨ ਲਓ ਇਹ ਦੁੱਖ ਸੁਣ ਕੇ ਮੈਨੂੰ ਆਪਣੇ ਕੋਲ ਲੈ ਵੀ ਜਾਣਗੇ ਤੇ ਫਿਰ ਇਹਨਾਂ ਦਾ ਤੇ ਮੇਰਾ ਸਾਥ ਕਾਹਦਾ ਹੋਇਆ? ਜੇ ਮੈਂ ਮਜਬੂਰੀ ਵਿੱਚ ਔਖੇ ਸਮੇਂ ਤੇ ਇਹਨਾਂ ਦਾ ਸਾਥ ਨਹੀਂ ਦੇਣਾ ਤੇ ਫਿਰ ਮੈਨੂੰ ਕੌਣ ਚੰਗਾ ਆਖੂਗਾ? ਜਦੋਂ ਇੱਕ ਦੂਜੇ ਦਾ ਸਾਥ ਦਈਏ ਨਾ, ਫਿਰ ਨਹੀਂ ਗੱਲਾਂ ਘਰਾਂ ਦੇ ਵਿੱਚ ਹੁੰਦੀਆਂ। ਅੱਜ ਨਹੀਂ ਤੇ ਕੱਲ੍ਹ ਦਿਨ ਬਦਲ ਹੀ ਜਾਣੇ ਆ। ਤੇ ਬਾਕੀ ਰਹੀ ਮੰਮੀ ਹੁਣਾਂ ਦੀ ਗੱਲ, ਉਹਨਾਂ ਨੂੰ ਮੈਂ ਆਪੇ ਮਨਾ ਲੈਣਾ ਵਾ। ਜਦੋਂ ਇੱਕ ਵਾਰੀ ਟੈਸਟ ਕਲੀਅਰ ਹੋ ਗਿਆ ਨਾ, ਸਾਡਾ ਇਰਾਦਾ ਦੋਵੇਂ ਜਾਣੇ ਫੇਰ ਹੀ ਜਾਵਾਂਗੇ।
ਸੱਚੀ ਭਾਬੀ, ਮੈਨੂੰ ਤੇ ਨਾ ਆਪ ਬੜੀ ਫਿਕਰ ਲੱਗੀ ਰਹਿੰਦੀ ਆ ਵੀ ਤੁਸੀਂ ਵੀ ਨਾ ਕਿੰਨਾ ਕੁ ਝੱਲਿਆ ਸਾਡੇ ਬਾਰੇ, ਤੁਹਾਨੂੰ ਘਰੋਂ ਵੀ ਕੱਢਿਆ, ਕਿੰਨਾ ਕੁਛ ਹੋਇਆ, ਪਰ ਤੁਸੀਂ ਫੇਰ ਬੜੇ ਚੰਗੇ ਆ ਵੀ ਫੇਰ ਸਾਡੇ ਘਰ ਬਾਰੇ ਸੋਚਣ ਦੇ ਆ। ਸੱਚੀ ਮੈਨੂੰ ਨਾ ਬੜੀ ਟੈਨਸ਼ਨ ਲੱਗੀ ਰਹਿੰਦੀ ਆ ਵੀ ਤੁਸੀਂ ਕਿੱਦਾਂ ਰਹਿੰਦੇ ਹੋਵੋਗੇ, ਕਿੱਦਾਂ ਉੱਥੇ ਕਰਦੇ ਹੋਵੋਗੇ ਕੰਮਕਾਰ ਆਪਣਾ। ਪਰ ਮੈਨੂੰ ਇਹੋ ਹੀ ਆ ਵੀ ਤੁਸੀਂ ਛੇਤੀ ਛੇਤੀ ਆਪਣੇ ਘਰ ਆਓ ਤੇ ਮੰਮੀ ਹੁਣਾਂ ਦੇ ਨਾਲ ਰਵੋ, ਇੱਦਾਂ ਕਿੰਨਾ ਕੁ ਟਾਈਮ ਬਾਹਰ ਰਹੋਗੇ? ਵੇਖੋ ਭਾਬੀ, ਮੈਂ ਆਪਣੇ ਘਰ ਤੇ ਬਿਲਕੁਲ ਵਧੀਆ ਠੀਕ ਠਾਕ ਵਾਂ, ਪਰ ਨਾ ਜਦੋਂ ਮੈਂ ਤੁਹਾਡੇ ਬਾਰੇ ਸੋਚਦੀ ਹਾਂ ਨਾ ਜਾਂ ਜੋਬਨਵੀਰ ਬਾਰੇ ਸੋਚਦੀ ਹਾਂ ਤੇ ਮੇਰੇ ਮਨ ਨੂੰ ਬੜੀ ਖਿੱਚ ਜਿਹੀ ਵੱਜਦੀ ਆ ਕਿ ਮੇਰਾ ਭਰਾ ਭਰਜਾਈ ਬਾਹਰ ਤੁਰੇ ਫਿਰਨ ਦੇ ਆ ਤੇ ਲੋਕੀ ਕੀ ਕਹਿੰਦੇ ਹੋਣਗੇ।
ਉਹ ਕੋਈ ਗੱਲ ਨਹੀਂ ਦੀਦੀ, ਪਿੱਛੇ ਦੀ ਬਹੁਤੀ ਖਿੱਚ ਨਹੀਂ ਕਰੀਦੀ ਹੁੰਦੀ। ਘਰਾਂ ਦੇ ਵਿੱਚ ਸੌ ਵਾਧੇ ਘਾਟੇ ਹੁੰਦੇ ਆ, ਤੇ ਜੇ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਜਾਓ ਨਾ, ਫਿਰ ਤੇ ਕਿਸੇ ਦਾ ਘਰ ਵਸਦਾ ਹੀ ਨਹੀਂ ਹੈਗਾ। ਤੁਸੀਂ ਨਾ ਫਿਕਰ ਕਰਿਆ ਕਰੋ, ਤੁਹਾਨੂੰ ਮੈਂ ਦੱਸਿਆ ਤੇ ਹੈਗਾ ਵਾ ਵੀ ਸਾਰਾ ਕੁਝ ਸਹੀ ਹੋ ਜਾਣਾ ਵਾ। ਹੁਣ ਤੁਸੀਂ ਦੱਸੋ ਵੀ ਅਸੀਂ ਭਾਵੇਂ ਤੁਹਾਡੇ ਕਹਿਣ ਤੇ ਜਾਂ ਮੰਮੀ ਹੁਣਾਂ ਦੇ ਕਹਿਣ ਤੇ ਉਦਣ ਘਰ ਗਏ ਆ, ਗਏ ਹੀ ਆ, ਸਾਰੇ ਰਿਸ਼ਤੇਦਾਰੀ ਨਿਭਾਉਣ ਦੇ ਆ, ਅਸੀਂ ਕਿਹੜਾ ਉਹਨਾਂ ਦੇ ਨਾਲ ਗੁੱਸੇ ਨਾਰਾਜ਼ਗੀ ਆ? ਮੈਂ ਤੇ ਕਹਿੰਦੀ ਆ ਵੀ ਜੋ ਵੀ ਹੁੰਦਾ ਚੰਗਾ ਹੀ ਹੁੰਦਾ ਵਾ। ਇਹਦੇ ਨਾਲ ਮੈਨੂੰ ਵੀ ਥੋੜ੍ਹਾ ਜਿਹਾ ਹੋ ਜਾਊਗਾ ਵੀ ਮੈਂ ਪੜ੍ਹਨਾ ਵਾ, ਟੈਸਟ ਦੀ ਤਿਆਰੀ ਕਰਨੀ ਆ। ਇਹਨਾਂ ਨੂੰ ਵੀ ਹੋਊਗਾ ਵੀ ਮੈਂ ਕਿਸੇ ਕੰਮ ਕਾਰ ਤੇ ਲੱਗਣਾ ਵਾ, ਘੱਟੋ ਘੱਟ ਬੰਦਾ ਆਪਣੇ ਕੰਮ ਵੱਲ ਤੇ ਹੋਊਗਾ। ਜੋ ਵੀ ਰੱਬ ਕਰਦਾ ਵਾ ਚੰਗਾ ਹੀ ਕਰਦਾ ਵਾ। ਤੇ ਮੰਮੀ ਹੁਣਾਂ ਨਾਲ ਅਸੀਂ ਕੋਈ ਗੁੱਸੇ ਨਾਰਾਜ਼ ਨਹੀਂ ਹੈਗੇ। ਸਾਨੂੰ ਜਦੋਂ ਸੱਦਣਗੇ, ਔਖਾ ਭਾਰਾ ਸਮਾਂ ਬਣਦਾ ਵਾ, ਅਸੀਂ ਚੱਲ ਜਾਂਗੇ। ਲੋਕਾਂ ਦੀ ਕਿਹੜੀ ਗੱਲ ਆ, ਉਹ ਤੇ ਗੱਲਾਂ ਕਰਦੇ ਹੀ ਰਹਿੰਦੇ ਆ।
ਆਹੋ ਨਹੀਂ ਹੈ ਤੇ ਹੈ ਵਾ ਭਾਬੀ, ਪਰ ਨਾ ਹੈ ਨਹੀਂ ਇੱਦਾਂ ਚੰਗੇ ਨਹੀਂ ਲੱਗੀਦਾ ਹੈਗਾ। ਕਿਸੇ ਨੇ ਤੁਹਾਨੂੰ ਮਾੜੇ ਕਹਿਣਾ ਵਾ, ਕਿਸੇ ਨੇ ਮੰਮੀ ਹੁਣਾਂ ਨੂੰ ਕਹਿਣਾ ਵਾ, ਕਿਸੇ ਨੇ ਭੈਣ ਨੂੰ ਕਹਿਣਾ ਵਾ ਵੀ ਖਰੇ ਕੀ ਪਤਾ ਕਿਹਦੀ ਗਲਤੀ ਆ ਕਿਹਦੀ ਨਹੀਂ। ਉਹ ਤਾਂ ਹੁਣ ਸਾਨੂੰ ਪਤਾ ਵਾ ਨਾ ਸਾਡੇ ਵਿੱਚ ਕੀ ਗੱਲਾਂ ਬਾਤਾਂ ਹੋਈਆਂ ਤੇ ਕੀ ਨਹੀਂ ਹੋਈਆਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਂਜੀ।
ਤੁਸੀਂ ਬਸ ਆਪਣੇ ਘਰ ਵੱਲ, ਆਪਣੇ ਪਰਿਵਾਰ ਵੱਲ ਧਿਆਨ ਦਿਆ ਕਰੋ, ਸਾਰਾ ਕੁਝ ਹੀ ਠੀਕ ਹੋ ਜਾਣਾ ਵਾ। ਮੈਂ ਤੇ ਇਸੇ ਗੱਲ 'ਚ ਬੜੀ ਖੁਸ਼ ਹਾਂ ਵੀ ਤੁਹਾਡਾ ਘਰ ਪਰਿਵਾਰ ਵਧੀਆ ਵਾ।
ਹਾਂਜੀ।
ਜੇ ਭਾਜੀ ਆ ਤੇ ਉਹ ਨਹੀਂ ਵੱਧ ਬੋਲਦੇ, ਵਾਧੂ ਕਿਤੇ ਆਉਣਾ ਜਾਣਾ ਨਹੀਂ, ਤੇ ਦੀਦੀ ਤੇ ਹੈ ਹੀ ਬੜੇ ਚੰਗੇ ਆ। ਵੇਖ ਲਓ ਇਕੱਲੇ ਹੀ ਲੱਗੇ ਆ, ਕਿਤੇ ਆਵਾਜ਼ ਨਹੀਂ ਮਾਰੀ ਵੀ ਮੇਰੇ ਨਾਲ ਕੰਮ ਕਰਾ ਦਿਓ।
ਨਹੀਂ ਨਹੀਂ ਭਾਬੀ, ਬੜਾ ਫਰਕ ਵਾ ਇਹਨਾਂ ਦਾ ਤੇ ਸਾਰਾ ਟੱਬਰ ਹੀ ਬਹੁਤ ਚੰਗੇ ਨੇ।
ਹਾਂ।
ਇਹ ਆ ਵੀ ਕੋਈ ਵੀ ਮਾੜੀ ਚੰਗੀ ਨਹੀਂ ਕਰਦੇ ਹੈਗੇ। ਇਹ ਚਲੋ ਕੰਮ ਤੇ ਚੱਲ ਜਾਂਦੇ, ਅਸੀਂ ਮਗਰੋਂ ਦੋਵਾਂ ਨੇ ਰਹਿਣਾ ਹੁੰਦਾ ਵਾ, ਤੇ ਜੇ ਅਸੀਂ ਵੀ ਆਪਸ ਵਿੱਚ ਇਦਾਂ ਕਰੀਏ ਤੇ ਫਿਰ ਤੇ ਹਨਾ ਮਾੜੀ ਗੱਲ ਆ।
ਜਿਹੜੇ ਜਿਹੜੇ ਬੰਦੇ ਨੇ ਦੁੱਖ ਸੁੱਖ ਵੇਖੇ ਹੋਣ ਨਾ, ਉਹਨੂੰ ਪਤਾ ਹੁੰਦਾ ਵਾ ਵੀ ਕੀ ਚੀਜ਼ ਹੁੰਦੀ ਹੈ ਦੁੱਖ।
ਹਾਂਜੀ। ਹੂੰ।
ਹੁਣ ਜੇ ਸੰਦੀਪ ਦੀਦੀ ਦਾ ਹਿਸਾਬ ਲਾਈਏ, ਕਿੰਨਾ ਕੁਛ ਬਣਾਇਆ ਵਾ ਉਹਨਾਂ ਨੇ, ਤੇ ਅਸੀਂ ਇਹ ਤੋਂ ਦੂਣਾ ਬਣਾ ਕੇ ਦੱਸਣਾ ਵਾ।
ਹਾਂਜੀ।
ਤੁਸੀਂ ਉਹਨਾਂ ਦਾ ਪੂਰਾ ਸਾਥ ਦੇਣਾ ਵਾ ਤਾਂ ਕਿ ਕੋਈ ਸਾਨੂੰ ਗੱਲ ਨਾ ਕਰ ਸਕੇ। ਹੁਣ ਜੇ ਦੀਦੀ ਆ ਤੇ ਆਪਣੇ ਘਰ ਵੀ ਜਾ ਸਕਦੇ ਸੀ, ਪੇਕੇ ਵੀ ਰਹਿ ਸਕਦੇ ਸੀ, ਪਰ ਉਹਨਾਂ ਦਾ ਸੁਭਾਅ ਦੂਜੀਆਂ ਕੁੜੀਆਂ ਵਰਗਾ ਨਹੀਂ ਹੈਗਾ। ਇਸ ਕਰਕੇ ਇਹ ਪਰਿਵਾਰ ਬਹੁਤ ਚੰਗਾ ਵਾ ਤੇ ਇਹਦੀ ਕਦਰ ਕਰਨੀ ਆ ਤੁਸੀਂ।
ਨਹੀਂ ਨਹੀਂ। ਹਾਂਜੀ। ਚਲੋ ਕੋਈ ਨਹੀਂ ਭਾਬੀ, ਛੱਡੋ, ਜੋ ਕਰਮਾਂ ਦੇ ਵਿੱਚ ਹੋਊਗਾ ਸਭ ਕੁਝ ਮਿਲ ਹੀ ਜਾਣਾ ਵਾ। ਤੇ ਪਰ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਉਹ ਗੱਲ ਕਰਿਓ ਜੋਬਨਵੀਰ ਨਾਲ ਜਾ ਕੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰੂੰਗੀ।
ਆਹੋ, ਉਹ ਤੁਸੀਂ ਪੁੱਛਿਓ ਜਾ ਕੇ, ਚੱਲ ਇਹ ਆ ਕਿ ਤੁਹਾਡੇ ਵੀ ਦਿਨ ਮੋੜ ਆਉਣਗੇ, ਮੇਰਾ ਵੀ ਧਿਆਨ ਹੋਇਆ ਰਹਿੰਦਾ ਵਾ। ਹੁਣ ਆ ਗਏ ਸੀ ਨਾ ਆਪਾਂ ਤੇ ਮੈਨੂੰ ਸੱਚੀ ਇੰਨੀ ਸ਼ਰਮ ਮਹਿਸੂਸ ਹੋਈ ਨਾ ਜਦੋਂ ਗਰਮੀ ਦੇ ਵਿੱਚ ਜਾ ਕੇ ਤੇ ਬੈਠੇ ਸੀ, ਇਹ ਚੰਗੇ ਨਹੀਂ ਲੱਗੀਦਾ ਹਨਾ। ਚਲੋ ਪਿੱਛੇ ਟਾਈਮ ਜਿਹੜਾ ਲੰਘ ਗਿਆ, ਚਲੋ ਬਹੁਤ ਵਧੀਆ ਲੰਘ ਗਿਆ ਵਾ, ਪਰ ਇਹ ਵੀ ਘਰ ਬਣਾਉਣਾ ਵੀ ਜ਼ਰੂਰੀ ਆ ਨਾ।
ਕੋਈ ਨਹੀਂ, ਮੈਂ ਕਰੂੰਗੀ ਗੱਲ, ਇਹਨਾਂ ਮੰਨ ਜਾਣਾ ਵਾ।
ਨਾ।
ਤੁਹਾਨੂੰ ਪਤਾ ਕੰਮ ਨੂੰ ਤੇ ਤਰਸਦੇ ਰਹੀਦਾ ਵਾ।
ਨਾਲੇ ਵੇਖ ਚੱਲ ਦੋਵੇਂ ਭਰਾ ਉੱਥੇ ਰਹੀ ਜਾਣਗੇ ਤੇ ਅਸੀਂ ਚੱਲ ਇਹ ਵੀ ਮਗਰੋਂ ਇੱਥੇ ਘਰ ਦਾ ਕਰੀ ਜਾਣਾ ਵਾ, ਤੇ ਚੱਲ ਜਿੰਨੇ ਪੈਸੇ ਉੱਥੇ ਬਣ ਜਾਣੇ ਉਹ ਤੋਂ ਦੂਣੇ ਤੇ ਉੱਥੇ ਬਣਿਆ ਕਰਨੇ ਆ, ਤੇ ਕੁਛ ਨਾ ਕੁਛ ਬਚੂਗਾ ਹੀ।
ਕੋ ਕੋਈ ਨਹੀਂ, ਮੈਂ ਕਰੂੰਗੀ ਸਲਾਹ, ਤੁਸੀਂ ਫਿਕਰ ਨਾ ਕਰੋ।
ਚਲ ਭਾਬੀ, ਮੈਂ ਨਾ ਵੇਖਾਂ ਦੀਦੀ ਵੱਲ, ਆਵਾਜ਼ ਨਹੀਂ ਦਿੱਤੀ ਉਹਨਾਂ ਨੇ, ਮੈਂ ਕਰਾਵਾਂ ਨਾਲ ਕੁਛ, ਤੇ ਆਜੋ ਤੁਸੀਂ ਵੀ ਤੇ ਖਾਓ ਰੋਟੀ।
ਚਲੋ ਚਲੋ।
ਉਹ ਕਿੱਦਾਂ ਫਿਰ ਝੋਨੇ ਝੋਨੇ ਕਿੱਦਾਂ ਵਿੰਦਰ?
ਠੀਕ ਆ ਵੀਰ ਜੀ।
ਠੀਕ ਆ।
ਹਾਂਜੀ।
ਤੇ ਮੋਟਰ ਮੋਟਰ ਕਿੱਦਾਂ?
ਮੋਟਰ ਉਦਣ ਬਣਵਾ ਲਈ ਸੀ ਰੁਪਿੰਦਰ ਵੀਰ ਨੇ, ਫੋਨ ਤੁਹਾਡੇ ਸਾਹਮਣੇ ਕੀਤਾ ਸੀ ਮਿਸਤਰੀ ਨੂੰ ਤੇ ਆ ਕੇ ਬਣਾ ਗਿਆ ਸੀ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਘਾਹ ਘੂਹ ਤੇ ਨਹੀਂ ਆਪਣੇ ਝੋਨੇ 'ਚ ਹੈਗਾ?
ਹਾਂਜੀ। ਨਹੀਂ ਨਹੀਂ, ਘਾਹ ਨਹੀਂ ਹੋ ਗਿਆ। ਤੇ ਭਾਜੀ ਉਹ ਆ ਗਿਆ ਜੇ ਰੁਪਿੰਦਰ ਵੀਰ, ਤੇ ਉਹਦੇ ਨਾਲ ਅੱਜ ਜੋਬਨ ਵਾਲੀ ਗੱਲ ਕਰਨੀ ਜਿਹੜੀ ਉਦਣ।
ਹੂੰ ਹੂੰ। ਉਹ ਚੱਲ ਉਦੋਂ ਦੇ ਵਾਹਵਾ ਦਿਨ ਹੋ ਗਏ ਕਰਨੇ ਕਰਨੇ, ਗੱਲ ਹੋਣੀ ਡਈ, ਚੱਲ ਆਉਂਦਾ ਚੱਲ ਬਹਿੰਦਾ ਆ ਤੇ ਫਿਰ ਕਰ ਹੀ ਲੈਂਦੇ ਅੱਜ ਗੱਲ ਇਹਨਾਂ ਨਾਲ।
ਹਾਂ ਹਾਂ ਹਾਂ, ਕਿੰਨੇ ਦਿਨ ਹੋ ਗਏ ਆ, ਨਾਲੇ ਗੱਲ ਕਰ ਲਈਏ ਅੱਜ।
ਹੂੰ ਹੂੰ, ਠੀਕ ਆ ਠੀਕ ਆ। ਹੋਰ ਕੋਈ ਗੱਲਬਾਤ?
ਵਧੀਆ ਭਾਜੀ, ਆ ਜਾਓ ਭਾਜੀ, ਆ ਜਾਓ।
ਆ ਜਾ ਵੀ ਆ ਜਾ ਮੁੰਡਿਆ ਬਹਿ। ਹੋਰ
ਹੋਰ ਸੁਣਾਓ, ਬੈਠੇ ਹੀ?
ਬਾ ਵਧੀਆ ਵਧੀਆ। ਹੋਰ ਕਿੱਦਾਂ?
ਬਸ ਵਧੀਆ। ਸ਼ਹਿਰ ਗਿਆ ਸੀ ਮੈਂ ਤੇ ਉਹ
ਅੱਛਾ ਅੱਛਾ, ਤੇ ਉਹ
ਦੇ ਆਏ ਪੈਸੇ ਮਿਸਤਰੀ ਦੇ?
ਮੋਟਰ ਦੇ ਪੈਸੇ ਦੇ ਆਇਆ ਵਾਂ ਮਿਸਤਰੀ ਦੇ।
ਠੀਕ ਆ ਠੀਕ ਆ।
ਠੀਕ ਆ।
ਹੋਰ ਕੋਈ ਗੱਲਬਾਤ?
ਤੇ ਜਿੰਨਾ ਸਾਡੇ ਹਿੱਸੇ ਆਉਂਦਾ ਦੱਸ ਦਿਓ ਸਾਨੂੰ।
ਗੱਲਬਾਤ ਕੋਈ ਗੱਲ ਨਹੀਂ, ਪੈਸੇ ਆ ਜਾਣਗੇ, ਕੋਈ ਹਿੱਸਾ ਕਰ ਲਾਂਗੇ ਹਿਸਾਬ ਕਿਤਾਬ ਅਸੀਂ।
ਉਹ ਨਹੀਂ ਨਹੀਂ ਯਾਰ, ਗੱਲ ਤਾਂ ਕੀ ਆ, ਪੈਸੇ ਪੂਹੇ ਜੋ ਆ ਜੇ ਹਿੱਸਾ ਬਣਦਾ ਉਹ ਲੈਣਾ ਚਾਹੀਦਾ ਵਾ।
ਹੁਣ ਮੈਂ ਦੇ ਆਇਆ ਵਾਂ,
ਦਾ ਗੱਲ ਕੀ ਫਿਰ ਫਿੱਕ ਪੈਂਦੀ ਯਾਰ ਭਰਾਵਾਂ 'ਚ।
ਚਲੋ ਹੁਣ ਆਪਾਂ ਮੈਂ ਦੇ ਆਇਆ ਵਾਂ।
ਹੁਣ ਜੋ ਚੱਲ ਦੇ ਆਇਆ ਵਾਂ ਤਾਂ ਪਰ ਫਿਰ ਵੀ ਜੋ ਸਾਡਾ ਹਿੱਸਾ ਬਣਦਾ ਨਾ ਤੂੰ ਦੱਸ ਦੇ, ਕੋਈ ਗੱਲ ਨਹੀਂ, ਸਾਡੇ ਕੋਲ ਪੈਸੇ ਲੈ ਲਾ ਆਪਣੇ।
ਚਲ ਕੋਈ ਨਹੀਂ, ਮੈਂ ਦੱਸ ਮੈਂ ਦੱਸ ਦੂੰ ਤੁਹਾਨੂੰ, ਕੋਈ ਗੱਲ।
ਰੁਪਿੰਦਰ ਵੀਰ ਜੀ, ਦਿਲਬਾਗ ਵੀਰ ਨੇ ਤੁਹਾਡੇ ਨਾਲ ਗੱਲ ਕਰਨੀ ਆ ਕੁਝ ਉਹ ਜੋਬਨ ਬਾਰੇ।
ਹੂੰ, ਕਿਹੜੀ ਗੱਲ ਕਰਨੀ ਆ?
ਤੇ।
ਉਹ ਮੈਂ ਕਿਹਾ ਯਾਰ ਉਦਣ ਆਪਾਂ ਸ਼ਹਿਰ ਨਹੀਂ ਜਾਣ ਡੇ ਦੋਵੇਂ ਜਣੇ, ਤੇ ਮੈਂ ਉਦਣ ਵੇਖਿਆ ਵੀ ਇਹਨੂੰ ਮੈਂ ਪੁੱਛਿਆ ਵੀ ਮੈਂ ਭਲਾ ਕਿੱਥੇ ਕੁ ਲੱਗਾ ਵਾ ਆਪਣਾ ਜੋਬਨ ਵੀਰ, ਤੇ ਮੈਨੂੰ ਵਿਖਾ ਦੁਕਾਨ ਦਕੂਨ ਕਿਹੜੀ ਆ ਭਲਾ ਉਹ।
ਹੂੰ ਹੂੰ।
ਤੇ ਜਦੋਂ ਮੈਂ ਉੱਥੇ ਵੇਖਿਆ ਨਾ ਯਾਰ, ਉਹ ਮੋਟਰਸਾਈਕਲ ਡਿਆ ਸੀ ਧੋਣ, ਤੇ ਮੇਰੇ ਮਨ ਨੂੰ ਬੜਾ ਲੱਗਾ ਯਾਰ ਵੀ ਅਸੀਂ ਕੋਠੀਆਂ ਕਾਰਾਂ 'ਚ ਤੇ ਭਰਾ ਸਾਡਾ ਡਿਆ ਮੋਟਰਸਾਈਕਲ ਲੋਕਾਂ ਦੇ ਧੋਣ। ਤੇ ਮੇਰੇ ਮਨ 'ਚ ਬੜਾ ਆਇਆ ਵੀ ਆਪਣੇ ਭਰਾ ਨੂੰ ਯਾਰ ਜਿੱਦਾਂ ਮਰਜ਼ੀ ਆਣਾ, ਉਹਨੂੰ ਫੋਨ ਕਰ, ਉਹਨੂੰ ਵਾਸ਼ਿੰਗ ਪੁਆਇੰਟ ਖੋਲ ਕੇ ਦਈਏ ਯਾਰ।
ਯਾਰ ਮਨ 'ਚ ਤੇ ਮੇਰੇ ਵੀ ਉਦੋਂ ਆਉਣ ਡਿਆ ਸੀ ਕਿ ਉਦੋਂ ਚੱਲ ਤੂੰ ਗੁੱਸੇ 'ਚ ਹੀ ਤੇ ਮੈਂ ਕਿਹਾ ਤੂੰ ਪੈਸੇ ਪੂਸੇ ਦੀ ਗੱਲ ਕਰਦੇ ਕਿ ਪੈਸੇ ਮੋੜਦੀ ਇੱਦਾਂ ਉੱਦਾਂ, ਤੇ ਮੇਰਾ ਇਰਾਦਾ ਸੀ ਕਿ ਆਪਾਂ ਨੂੰ ਕੰਮ ਖੋਲ੍ਹ ਕੇ ਦਈਏ, ਉਹਨੂੰ ਫੋਨ ਫੋਨ ਨਾ ਕਰੀਏ, ਕੰਮ ਖੋਲ੍ਹ ਕੇ ਉਹਨੂੰ ਸਰਪ੍ਰਾਈਜ਼ ਦਈਏ ਇੱਕ।
ਅੱਛਾ ਅੱਛਾ, ਆਹੋ ਆਹੋ, ਚੱਲ ਵੇਖ ਲਓ ਜਿੱਦਾਂ। ਤੁਸੀਂ ਵੀ ਚੱਲ ਸਿਆਣੇ ਹੀ ਹੋ, ਚੱਲ ਜਿੱਦਾਂ ਚੰਗਾ ਲੱਗਦਾ ਉਦਾਂ ਕਰ ਲਓ ਤੁਸੀਂ।
ਹਨਾ, ਮੇਰਾ ਇਰਾਦਾ ਹੈ ਖੋਲ ਕੇ ਇਹਨੂੰ ਫੋਨ ਕਰ ਦਈਏ ਕਿ ਜੋਬਨ ਇੱਥੇ ਆ, ਕੋਈ ਕੰਮ ਆ।
ਆ ਚੱਲ ਇਦਾਂ ਕਰ ਲਈ, ਜਿੱਦਾਂ ਤੇਰੇ ਨਾਲ ਗੱਲਬਾਤ ਤੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ, ਚੱਲ ਤੂੰ ਜਿੱਦਾਂ ਗੱਲ ਕਰਨੀ ਕਰ ਲਈ ਤੂੰ।
ਹਨਾ, ਤੈਨੂੰ ਕੋਈ ਚੀਜ਼ ਵਿਖਾਉਣੀ ਆ। ਚਲੋ ਇਦਾਂ ਹੀ ਕਰਦੇ ਆ ਉਹਨੂੰ ਉਹਨੂੰ- ਯਾਰ ਉਹਨੂੰ ਨਾ ਕੰਮ ਦਈਏ ਖੋਲ ਕੇ ਵਧੀਆ,
ਆ ਤੁਹਾਡੀ ਉਹਨੇ।
ਠੀਕ ਆ।
ਬੰਦੇ ਰੱਖ ਕੇ ਸਾਰਾ ਐਂ ਪ੍ਰੋਪਰ ਕਰਕੇ।
ਆਹੋ ਆਹੋ, ਨਹੀਂ ਬੰਦਾ ਬੰਦਾ ਰੱਖ ਕੇ ਤੇ ਦਓ ਉਹਨੂੰ, ਕੋਈ ਗੱਲ ਨਹੀਂ, ਤਾਂ ਕੀ ਆ।
ਤੇ ਨਾਲੇ ਤੁਸੀਂ ਕਿੱਥੇ ਵੇਖ ਲਿਆ ਉਹਨੂੰ ਕੰਮ ਕਰਦੇ?
ਉਹ ਯਾਰ ਉਦਣ ਮੈਂ ਤੇ ਰਵਿੰਦਰ ਗਏ ਨਹੀਂ ਸ਼ਹਿਰ ਨੂੰ, ਉਹ ਜਿਹੜੇ ਨਹਿਰ ਵਾਲੇ ਪਾਸੇ ਪੰਜ ਕਿੱਲੇ ਲਏ ਆ, ਤੇ ਉਹ ਕਹਿਣ ਡੇ ਵੀ ਭਾਜੀ ਰਜਿਸਟਰੀ ਕਰਾਓ ਆਣ ਕੇ, ਤੇ ਮੈਂ ਹੀ ਫਿਰ ਗਏ ਆ ਤੇ ਉਹ ਰਜਿਸਟਰੀ ਉੱਥੇ ਕਾਗਜ਼ ਪੱਤਰ ਕੀਤੇ ਬਣਾਏ ਤਿਆਰ ਕੀਤੇ ਆ, ਤੇ ਉਹ ਫੇਰ ਵੇਖੋ ਹੁਣ ਕਿੱਦਾਂ ਦਾ ਬਣਦਾ ਟਾਈਮ, ਉਦਣ ਫਿਰ ਰਜਿਸਟਰੀ ਕਰਾ ਲਈਏ ਨਾਲੇ ਤੂੰ ਵੀ ਨਾਲ ਨਾਲ।
ਹੂੰ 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 ਅੱਛਾ, ਠੀਕ ਆ ਠੀਕ ਆ ਠੀਕ ਠੀਕ ਆ। ਨਹੀਂ ਚਲੋ ਜਾਵਾਂਗੇ, ਚਲੋ ਫਿਰ ਮੈਂ ਕਰ ਲੈਣਾ ਜੋਬਨ ਨੂੰ ਵੀ ਫੋਨ ਕਰਾਂਗੇ, ਪਰ ਕਰਾਂਗੇ ਸਾਰਾ ਕੰਮ ਖੋਲ ਕੇ।
ਤੇ ਰੁਪਿੰਦਰ ਤੂੰ ਫਿਰ ਕਰ ਲਾ ਤਿਆਰੀ, ਵੇਖ ਲਾ ਉੱਥੇ ਲਾਗੇ ਕੋਈ ਥਾਂ ਮਿਲਦਾ ਤੇ ਵਾਸ਼ਿੰਗ ਪੁਆਇੰਟ ਦਾ, ਤੇ ਉਹਨੂੰ ਵਾਸ਼ਿੰਗ ਪੁਆਇੰਟ ਖੋਲ ਦੋ ਤੇ ਸੱਦ ਲੈ ਫਿਰ ਉਹਨੂੰ, ਕੋਈ ਗੱਲ ਨਹੀਂ। ਜਿੱਦਣ ਫਿਰ ਉਹਨੂੰ ਜਿੱਦਣ ਤਿਆਰ ਹੋ ਜੂ ਪੂਰਾ ਤੇ ਉਦਣ ਫਿਰ ਉਹਨੂੰ ਦੇ ਦੇ ਦਾਂਗੇ ਚਾਬੀ ਉਦਣ ਹੀ।
ਆ ਮੈਂ ਲਾਗੇ ਬੰਨੇ ਫਿਰ ਜਗ੍ਹਾ ਵੇਖ ਲੈਣਾ ਕਿੱਥੇ ਜਿੱਥੇ ਵਧੀਆ ਅੱਡਾ ਹੋਵੇ, ਹਨਾ।
ਹਾਂ, ਅੱਡਾ ਉੱਡਾ ਵੇਖ ਲਓ ਵਧੀਆ ਤੇ ਕਰ ਲਓ।
ਮੈਂ ਇੱਕ ਗੱਲ ਹੋਰ ਸੋਚਣ ਡਿਆ ਵੀਰ ਜੀ, ਜੇ ਜਿੱਦਾਂ ਰਜਿਸਟਰੀ ਕਰਾਉਣੀ ਆ, ਜੇ
ਹੂੰ ਹੂੰ
ਹੂੰ ਹੂੰ
ਅਸੀਂ ਉਦਣ ਜੋਬਨ ਸੱਦ ਲਈਏ ਤੇ ਜਿਹੜੇ ਅਸੀਂ ਪੰਜ ਕਿੱਲੇ ਲਏ ਆ, ਜੇ ਅਸੀਂ ਸਿੱਧੇ ਉਹਦੇ ਨਾਲ ਕਰਾ ਦਈਏ ਤੇ ਇੱਕ ਸਰਪ੍ਰਾਈਜ਼ ਉਹਨੂੰ ਹੋਰ ਦੇ ਦਈਏ ਤੇ।
ਹਾਂ ਚਲੋ ਕਰ ਲਓ, ਵੇਖ ਲਓ ਜਿੱਦਾਂ ਤੁਹਾਡਾ ਇਰਾਦਾ ਵਾ।
ਕਰ ਲਓ ਗੱਲ ਤੇ ਵਿੰਦਰ ਦੀ ਠੀਕ ਆ, ਆਪਾਂ ਇਦਾਂ ਕਰ ਲਈਏ ਤੇ ਉਹ ਪੰਜ ਕਿੱਲੇ ਉਹਦੇ ਨਾਂ ਕਰ ਦਿੰਨੇ ਆ।
ਹੂੰ ਚਲੋ ਕੋਈ ਗੱਲ ਨਹੀਂ, ਤਾਂ ਕੀ ਪ- ਦੇ ਦੋ, ਕਰ ਦੋ ਉਹਦੇ ਨਾਂ ਪੰਜ ਕਿੱਲੇ, ਪਰ ਆਪਾਂ ਵੀ ਅੱਗੇ ਵੀ ਉਹਦਾ ਡੇਢ ਦੋ ਕਿੱਲੇ ਵਾਹੁਣੀ ਡਏ ਉਹਦੇ, ਤੇ ਹੁਣ ਨਾਲੇ ਆਪਣੇ ਤਿੰਨਾਂ ਭਰਾਵਾਂ ਕੋਲ ਵਧੀਆ ਪੈਲੀ ਆ, ਨੌ ਨੌ ਦਸ ਦਸ ਕਿੱਲੇ ਸਾਡੇ ਕੋਲ ਹੈਗੀ ਆ, ਵਧੀਆ ਆਪਣਾ ਸਰਕਲ ਆ, ਹਰ ਇੱਕ ਸੌਖੇ ਘਰ ਬੈਠੇ ਆ ਆਪਾਂ, ਤੇ ਆਪਣਾ ਜੇ ਛੋਟਾ ਭਰਾ ਵਾ ਚਲੋ ਉਹ ਵੀ ਪੰਜ ਕਿੱਲੇ ਉਹਦੇ ਨਾਂ ਹੋਣਗੇ। ਵਾਸ਼ਿੰਗ ਪੁਆਇੰਟ ਖੋਲ ਦੋ ਉਹਨੂੰ ਇੱਕ, ਤੇ ਜੇ ਕਿਤੇ ਵੇਖੋਗੇ ਥਾਂ ਕਿਤੇ ਹੋਰ ਵੀ ਮਿਲਦਾ ਨਾ ਉਹਦੇ ਲਾਗੇ, ਵਾਸ਼ਿੰਗ ਪੁਆਇੰਟ ਦੇ ਲਾਗੇ, ਤੇ ਉਹਨੂੰ ਉੱਥੇ ਵੇਖੋ ਵੀ ਉੱਥੇ ਦੀ ਕੋਠੀ ਵੀ ਬਣ ਜੇ ਜਿਹੜੀ, ਇੰਨਾ ਕੁ ਖਿਆਲ ਰੱਖਿਓ ਵੀ ਜਦੋਂ ਆਹੋ ਵੀ ਉਹਦਾ ਗੁਜ਼ਾਰਾ ਉੱਥੇ ਹੋ ਜੇ, ਵੀ ਉਹਨਾਂ ਵਾਸ਼ਿੰਗ ਪੁਆਇੰਟ ਕਿਤੇ ਹੋ ਜੇ, ਥਾਂ ਖ- ਵੱਧ ਵੱਧ ਮਿਲਦਾ ਨਾ ਵੱਧ ਲੈ ਲਓ ਉਹਨੂੰ, ਪਰ ਦੱਸਿਓ ਨਾ ਜੇ।
ਆ ਚਲੋ ਉਹਦਾ ਗੁਜ਼ਾਰਾ ਵਧੀਆ ਹੋ ਜੇ। ਹੂੰ
ਜਿੱਦਣ ਇਹ ਕੰਮ ਤੁਸੀਂ ਸਾਰੇ ਕਰ ਲੋਗੇ ਨਾ, ਉਦਣ ਹੀ ਉਹਨੂੰ ਦੱਸਣਾ, ਉਦਣ ਹੀ ਫਿਰ ਆਪਾਂ ਰਜਿਸਟਰੀ ਕਰਾਉਣੀ ਹੈ। ਇੱਕ ਪਹਿਲਾਂ ਉਹਨੂੰ ਚਾਬੀਆਂ ਦੇ ਦਿਓ ਉਹਦੀਆਂ ਵਾਸ਼ਿੰਗ ਪੁਆਇੰਟ ਦੀਆਂ, ਤੇ ਮੁੜ ਕੇ ਉੱਥੇ ਉਹਨੂੰ ਸ਼ਹਿਰ ਲੈ ਜਾਓ ਤੇ ਨਾਲ ਰਜਿਸਟਰੀ ਕਰਾ ਦਿਓ ਉਹਦੇ ਨਾਂ ਤੇ।
ਠੀਕ
ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਫਿਰ ਇਦਾਂ ਹੀ ਕਰਾਂਗੇ।
ਠੀਕ ਆ।
ਕੋਈ ਨੀ।
ਹਾਂ,
ਤੇ ਤੇਰਾ ਕੀ ਵਿਚਾਰ ਆ ਵੀਰ? ਤੂੰ ਦੱਸ ਦੇ ਜਿੱਦਾਂ ਜੇ ਕੋਈ ਹੈ ਕੋਈ ਮਨ ਮੁੰਨ ਚ ਗੱਲ ਤੇਰੇ ਕੋਈ ਦੱਸ ਦੇ।
ਠੀਕ ਆ ਵੀਰ ਜੀ। ਨਹੀਂ ਜਿੱਦਾਂ ਨਹੀਂ ਨਹੀਂ ਵੀਰ ਜੀ, ਜਿੱਦਾਂ ਤੁਸੀਂ ਕਹੋਗੇ।
ਮਨ 'ਚ ਗੱਲ ਜੇ ਤੁਹਾਡੇ ਵੀ ਹੈਗੀ ਦੋਵਾਂ ਦੇ ਦੱਸ ਦਿਓ, ਕਿਉਂਕਿ ਮੈਂ ਤੇ ਪਹਿਲਾਂ ਸੋਚਿਆ ਵਾ ਇਹ ਕੰਮ ਕਰਨ ਬਾਰੇ, ਪਰ
ਮੈਂ ਕੱਲ੍ਹ। ਹਾਂ ਹਾਂ।
ਨਹੀਂ ਨਹੀਂ ਕੋਈ ਗੱਲ ਨਹੀਂ, ਤਾਂ ਕੀ ਠੀਕ ਆ।
ਮੈਂ ਤੁਹਾਡੇ ਕਰਕੇ ਮੈਂ ਕਿਹਾ ਤੁਸੀਂ ਪਤਾ ਨਹੀਂ ਕੀ ਸੋਚਦੇ ਮਨ 'ਚ।
ਨਹੀਂ ਨਹੀਂ, ਮੈਂ ਤਾਂ ਤਾਂ ਹੀ ਤੁਹਾਨੂੰ ਕਹਿਣਾ ਵੀ ਸੱਦੋ ਉੱਦਣ।
ਨਹੀਂ ਨਹੀਂ ਕੋਈ ਉਹ ਉਦਣ ਯਾਰ ਜਿੱਦਣ ਮੈਂ ਉਦਣ ਗਏ ਜਿੱਦਣ ਗਏ ਉਹਦੇ ਚੱਕਰ ਚ ਰਜਿਸਟਰੀ ਦੇ, ਪਰ ਮੈਂ ਉਦਣ ਮਨ 'ਚ ਬੜਾ ਹੋਇਆ ਯਾਰ ਵੀ ਭਰਾ ਸਾਡਾ ਚ- ਕਿਹੜੇ ਕੰਮ ਲੱਗਾ ਵੀ ਰੁਪਈਏ ਰੁਪਈਏ ਨੂੰ ਤਰਸਣ ਡਿਆ ਤੇ ਰਹਿਣ ਕਿਰਾਏ ਤੇ ਡਿਆ।
ਹੂੰ
ਉਦਣ ਬੜੇ ਮਨ ਨੂੰ ਲੱਗੀ ਗੱਲ ਵੀ ਇਹਨੂੰ ਮੈਂ ਉਦਣ ਹੀ ਕਹਿ ਤਾ ਸੀ ਨਿੱਕੇ ਨੂੰ, ਮੈਂ ਕਿਹਾ ਯਾਰ ਕਰ ਉਹਨਾਂ ਗੱਲ ਰੁਪਿੰਦਰ ਨਾਲ, ਕਿਤੇ ਬਈਏ ਜਾ ਕੇ ਤੇ ਗੱਲ ਕਰੀਏ ਕਿਤੇ।
ਹੂੰ ਚਲੋ ਠੀਕ ਆ ਫਿਰ, ਜਿੱਦਾਂ ਕੰਮ ਕਰਦੇ ਆ ਉਹਨੂੰ ਸੱਦ ਲਾਂਗੇ। ਤੇ ਆਓ ਮਰ ਜਾ ਮਾਰੀਏ ਫੇਰਾ ਮਾਰੀਏ ਪੈਲੀ ਵੱਲ।
ਠੀਕ ਆ। ਚਲੋ ਚਲੋ ਮਾਰੋ ਫਿਰ ਪੈਲੀ ਵੱਲ ਮਾਰੀਏ ਬੰਨੇ ਫੇਰਾ, ਹਨੇਰਾ ਹੋਣ ਡਿਆ ਵਾ।
ਆਹੋ
ਚਲੋ ਵੀਰ
ਚਲੋ ਫਿਰ ਚੱਲੀਏ
ਆਹ ਫਿਰ ਚੱਲੀਏ,
ਜੀ, ਮਾਰੋ
ਫਿਰ।
ਟਾਈਮ ਨਾਲ ਘਰ ਚੱਲੀਏ ਫਿਰ।
ਆਹ
ਤੁਸੀਂ ਫੇਰਾ ਤੇ ਮੈਂ ਸਮਾਨ ਅੰਦਰ ਰੱਖ ਦਿੰਦਾ।
ਚੱਲ ਇਦਾਂ ਕਰ ਲਾ, ਤੂੰ ਸਮਾਨ ਰੱਖ ਲਾ, ਫਿਰ ਅਸੀਂ ਚੱਲ ਫੇਰਾ ਮਾਰ ਆਉਂਦੇ ਪਰਲੇ ਪਾਸਿਓਂ, ਨਾਲੇ ਉਧਰ ਹੋ ਆਉਂਦੇ ਆ।
ਠੀਕ।
ਠੀਕ, ਚਲੋ ਠੀਕ।
ਜੋਤ ਆ ਰੁਪਿੰਦਰ ਨੂੰ ਤੇ ਭੈਣ ਜੀ ਨੂੰ ਦੇ ਦੇ।
ਠੀਕ ਹੈ ਦੀਦੀ ਫਿਰ। ਹੈਂ, ਆ ਥੋੜ੍ਹੇ ਜਿਹੇ ਪੈਸੇ।
ਕੋਈ ਨਹੀਂ, ਰਹਿਣ ਦੇ।
ਉਹ ਨਹੀਂ, ਥੋੜ੍ਹੇ ਹੀ ਆ। ਠੀਕ ਹੈ ਦੀਦੀ, ਹੈਂ, ਖਿਆਲ ਰੱਖਿਓ ਆਪਣਾ।
ਠੀਕ ਹੈ ਭਾਬੀ।
ਹੈਂ,
ਨਹੀਂ ਨਹੀਂ, ਧਿਆਨ ਨਹੀਂ, ਮੈਂ ਰਹਿਣ ਦਿੰਦੇ ਦੱਸ।
ਉਹ ਨਹੀਂ ਨਹੀਂ, ਥੋੜ੍ਹੇ ਹੀ ਆ, ਤੇ ਖਿਆਲ ਰੱਖਿਓ ਫਿਰ। ਹੈਂ, ਹਾਂ ਹਾਂ ਜ਼ਰੂਰ।
ਤੇ ਮਾਰਿਓ ਫੇਰਾ ਫਿਰ ਕਿਸੇ ਦਿਨ ਹੈਂ।
ਹੈਂ, ਠੀਕ ਹੈ ਭਾਜੀ ਫਿਰ।
ਆਹ ਚਲ ਧਿਆਨ ਨਾਲ ਜਾਇਓ।
ਹਾਂਜੀ ਦੀਦੀ। ਬੋਲਦੇ ਨਹੀਂ ਤੁਸੀਂ, ਉਹਨਾਂ ਨੂੰ ਕਹਿ ਕੇ ਨਹੀਂ ਗਏ ਤਾਰਾਂ ਲਾਉਣ ਵੱਲੋਂ?
ਹੂੰ ਲਾਈਆਂ ਨਹੀਂ ਅਜੇ ਤੱਕ ਉਹਨਾਂ ਨੇ?
ਕਿੱਥੇ ਬੱਤੀ ਤੇ ਆਉਣ ਹੀ ਨਹੀਂ ਡਈ ਅਜੇ ਵੀ।
ਮੈਂ ਤਾਂ ਉਦੋਂ ਦਾ ਕਹਿ ਕੇ ਗਿਆ ਤੇ ਗਰਮੀ ਕਿੰਨੀ, ਕਿੱਦਾਂ ਬਹਿਣਾ ਵਾ।
ਤੁਸੀਂ ਕਹਿ ਦਿਓ ਉਹਨਾਂ ਨੂੰ ਮਾੜਾ ਜਿਹਾ ਵੀ ਤਾਰ ਲਾ ਦੇਣ।
ਮੈਂ ਤਾਂ ਉਹਨਾਂ ਨੂੰ ਦੋ ਵਾਰੀ ਕਹਿ ਤਾ ਵਾ। ਮੈਂ ਇਦਾਂ ਕਰਦਾ ਵਾਂ, ਆਪ ਹੀ ਮਿਸਤਰੀ ਸੱਦ ਕੇ ਨਾ ਤੇ ਕੰਮ ਕਰਾ ਲੈਣੇ, ਕੋਈ ਗੱਲ ਨਹੀਂ।
ਵੇਖ ਲਓ ਫਿਰ।
ਇੱਥੇ ਬੈਠੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਉਹ ਤੁਸੀਂ ਜਦੋਂ ਬੈਠੇ ਹੋ ਰੁਪਿੰਦਰ ਲਾਗੇ ਅੰਦਰ, ਕਰਦੇ ਸੀ ਗੱਲ ਕੋਈ?
ਨਾ ਨਾ, ਗੱਲ ਉਹਨੇ ਵਿਚਾਰੀ ਨੇ ਕੀ ਕਰਨੀ ਸੀ, ਆਪਣੀਆਂ ਹੀ ਡਈ ਸੀ ਕਰਨ।
ਹੂੰ
ਕਹਿੰਦੀ ਵੀ ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੁੰਦੀ ਆ ਵੀ ਮੇਰੇ ਕਰਕੇ ਤੁਸੀਂ ਘਰੋਂ ਬਾਹਰ ਵੀ ਗਏ, ਤੁਹਾਡੇ ਪੇਕੇ ਵੀ ਛੁੱਟ ਗਏ ਆ। ਤੇ ਮੈਂ ਉਹਨੂੰ ਇਹ ਚੀਜ਼ ਸਮਝਾਈ ਵੀ ਤੂੰ ਆਪਣੇ ਘਰ ਠੀਕ ਠਾਕ ਰਹਿ, ਸਾਨੂੰ ਬੜੀ ਖੁਸ਼ੀ ਆ, ਕੋਈ ਨਹੀਂ ਸਾਡੇ ਤੇ ਇੱਧਰ ਸੈੱਟ ਹੋ ਹੀ ਜਾਣਾ ਵਾ ਥੋੜ੍ਹਾ ਸਮਾਂ ਪਾ ਕੇ। ਫਿਰ ਮੰਮੀ ਵੱਲੋਂ ਕਰਦੇ ਸੀ ਗੱਲਾਂ ਵੀ ਉਹ ਨਹੀਂ ਅਜੇ ਵੀ ਇਹ ਗੱਲ ਮੰਨਣ ਚਾਹੁੰਦੇ ਵੀ ਤੁਸੀਂ ਸਹੀ ਹੋ ਜਾਂ ਗਲਤ ਹੋ, ਉਹ ਆਪਣੀਆਂ ਹੀ ਮਰਜ਼ੀਆਂ ਕਰਦੇ ਆ।
ਹੂੰ
ਮੈਂ ਕਿਹਾ ਵੀ ਹੌਲੀ ਹੌਲੀ ਤੁਹਾਨੂੰ ਵੀ ਅਹਿਸਾਸ ਹੋਇਆ ਤੇ ਮੰਮੀ ਨੂੰ ਵੀ ਹੋ ਹੀ ਜਾਣਾ ਵਾ, ਜਦੋਂ ਸਮਾਂ ਆਉਂਦਾ ਆ ਨਾ ਫਿਰ ਸਾਰਾ ਕੁਝ ਠੀਕ ਹੋ ਜਾਂਦਾ।
ਹੂੰ ਮੈਂ ਤੇ ਆਪ ਨਾ ਕਈ ਵਾਰੀ ਇਹ ਚੀਜ਼ ਸੋਚਦਾ ਵੀ ਜੇ ਸਾਡੇ ਨਾਲ ਇੰਨੇ ਕੁ ਕੰਮ ਨਾ ਹੋਏ ਹੁੰਦੇ ਨਾ, ਤੇ ਖੁਸ਼ੀ ਭਾਵੇਂ ਰੁਪਿੰਦਰ ਨੂੰ ਵੀ ਸਮਝ ਨਾ ਆਉਂਦੀ ਸਾਰੀਆਂ ਗੱਲਾਂ ਦੀ।
ਆਹੋ, ਉਹ ਤੇ ਗੱਲ ਹੈਗੀ ਆ, ਪਰ ਚਲੋ ਕੋਈ ਗੱਲ ਨਹੀਂ, ਸਾਨੂੰ ਇੰਨੀ ਬੜੀ ਖੁਸ਼ੀ ਆ ਵੀ ਆਪਣੇ ਘਰ ਸੁਖੀ ਆ।
ਇੱਕ ਗੱਲ ਹੋਰ ਮੈਂ ਕਰਨੀ ਸੀ, ਲਵਲੀ ਵੀਰ ਮੈਨੂੰ ਕਹਿਣ ਡਿਆ ਸੀ ਕੰਮ ਵੱਲੋਂ, ਤੁਹਾਡੇ ਸਾਹਮਣੇ ਗੱਲ ਕੀਤੀ ਸੀ, ਤੇ ਕਿੱਦਾਂ ਕਰੀਏ?
ਅੱਛਾ। ਆਹੋ।
ਜੇ ਮੈਂ ਚੱਲ ਗਿਆ ਤੇ ਮੁੜ ਕੇ ਤੁਸੀਂ ਇਕੱਲੇ ਰਹੋਗੇ ਫਿਰ।
ਵੇਖ ਲਓ, ਕੋਈ ਗੱਲ ਨਹੀਂ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਵਾ। ਵੈਸੇ ਵੀ ਰਿਜ਼ਲਟ ਆ ਹੀ ਜਾਣਾ ਵਾ, ਤੇ ਤੁਸੀਂ ਨਾ ਭਾਵੇਂ ਜਿੱਦਾਂ ਮਰਜ਼ੀ ਆ ਪਿੰਡ ਵੀਰ ਜੀ ਹੁਣਾਂ ਨਾਲ ਵੀ ਗੱਲ ਕਰ ਲਿਓ ਵੀ ਉਹ ਕੀ ਚਾਹੁੰਦੇ ਆ। ਘੱਟੋ ਘੱਟ ਔਖੇ ਮਾੜੇ ਸਮੇਂ ਤੇ ਉਹਨਾਂ ਮਦਦ ਕੀਤੀ ਸੀ ਸਾਡੀ, ਬਾਂਹ ਫੜੀ ਸੀ। ਫਿਰ ਵੀ ਜੇ ਉਹ ਕਹਿਣਗੇ, ਜਿੱਦਾਂ ਵੀ ਸਲਾਹ ਦੇਣਗੇ, ਤੇ ਵੇਖ ਲਿਓ ਆਪਣੇ ਹਿਸਾਬ ਨਾਲ।
ਹੂੰ ਮੈਂ ਤੇ ਇੱਕ ਗੱਲ ਸੋਚਣ ਡਿਆ ਵਾਂ ਵੀ ਆਪਾਂ ਇਦਾਂ ਕਰੀਏ, ਤੁਹਾਡੇ ਪਿੰਡ ਗੱਲ ਕਰੀਏ ਤੁਹਾਡੀ ਮੰਮੀ ਡੈਡੀ ਨਾਲ, ਤੇ ਚੱਲ ਜੇ ਤੁਸੀਂ ਉੱਥੇ ਥੋੜ੍ਹਾ ਚਿਰ ਰਹਿ ਲਓ ਤੇ ਮੈਂ ਜਾ ਕੇ ਕੰਮ ਕਰ ਆਊਂਗਾ। ਅੱਜ ਨਹੀਂ ਤੇ ਕੱਲ੍ਹ ਪਤਾ ਤਾਂ ਲੱਗਣਾ ਹੀ ਆ, ਤੇ ਜਿੰਨੀ ਗੱਲ ਲੁਕਾਵਾਂਗੇ ਨਾ, ਓਨਾ ਨੁਕਸਾਨ ਸਾਡਾ ਹੀ ਆ।
ਵੇਖ ਲਓ ਜਿੱਦਾਂ ਉਹ ਤੇ ਮੈਂ ਕਿਹਾ ਚੱਲ ਰਿਜ਼ਲਟ ਆ ਹੀ ਜਾਂਦਾ ਫਿਰ ਹੀ ਕਰਦੀ, ਤੁਹਾਨੂੰ ਪਤਾ ਸੌ ਗੱਲਾਂ ਹੋ ਜਾਂਦੀਆਂ ਵਾ।
ਚਲੋ ਕੱਢਨੇ ਕੋਈ ਨਾ ਕੋਈ ਹੱਲ, ਕੋਈ ਗੱਲ ਨਹੀਂ।
ਹਾਂ,
ਕਰ ਲਓ ਤੁਸੀਂ ਕੰਮ, ਮੈਂ ਬੱਤੀ ਵਾਲਾ ਸੱਦ ਕੇ ਲਿਆਉਣਾ ਕੋਈ।
ਠੀਕ।
ਹੈਂ।